ਜ਼ਿਲ੍ਹਾ ਤਰਨਤਾਰਨ ਦੇ ਪਿੰਡ ਭੈਲ ਢਾਏਵਾਲਾ ਵਿਖੇ ਬੀਤੀ ਰਾਤ ਅਣਪਛਾਤੇ ਦੋ ਵਿਅਕਤੀਆਂ ਵੱਲੋਂ ਡੇਅਰੀ ਮਾਲਕ ਤੇ ਗੋਲੀਆਂ ਚਲਾ ਕੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਗਿਆ ਹੈ। ਜ਼ਖਮੀ ਵਿਅਕਤੀ ਦੀ ਪਹਿਚਾਣ ਵਿਕਰਮਜੀਤ ਸਿੰਘ ਪੁੱਤਰ ਜੀਤ ਸਿੰਘ ਵਾਸੀ ਪਿੰਡ ਭੈਲ ਵਜੋਂ ਹੋਈ ਹੈ, ਜਿਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਮੌਕੇ ਤੇ ਪਹੁੰਚ ਕੇ ਡੀਐਸਪੀ ਗੋਇੰਦਵਾਲ ਸਾਹਿਬ ਰਵੀ ਸ਼ੇਰ ਸਿੰਘ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਖਾਸ ਰਿਪੋਰਟ।
ਮੇਰਾ ਨਾਮ ਜੀਸੋ ਹਰੰਧਾਵਾ ਜੀ।
ਇਹ ਕੀ ਗੱਲਬਾਤ ਹੋਈ ਜਿਹੜੀ ਅੱਜ ਭੈਲ ਪਿੰਡ?
ਇਹਦਾ ਪਤਾ ਨਹੀਂ ਲੱਗਾ, ਦੋ ਅਣਪਛਾਤੇ ਬੰਦੇ ਆਏ ਆ ਤੇ ਉਹਨਾਂ ਕੋ ਪਿਸਟਲ ਨਾਲ ਪਤਾ ਨਹੀਂ ਰਵਾ ਰਵਾ ਉਹਨਾਂ ਪਤਾ ਲੱਗਾ ਤੇ ਗੋਲੀਆਂ ਮਾਰਤੀਆਂ ਉਹਨਾਂ ਨੇ। ਗੋਲੀਆਂ ਮਾਰ ਕੇ ਆਪਣੇ ਆਪ ਬਾਹਰ ਨਹੀਂ, ਮੈਂ ਮੁੰਡੇ ਦੀ ਭਾਜੀ ਬਣੀ ਗਈ, ਮੁੰਡਾ ਡਿੱਪਿਆ।
ਤੇ ਗੋਲੀਆਂ ਕਿਹਦੇ ਮਾਰੀਆਂ ਜੀ?
ਉਹਨਾਂ ਦਾ ਪਤਾ ਨਹੀਂ ਲੱਗਦਾ ਕਿੰਨੇ ਮਾਰੀਆਂ।
ਨਹੀਂ, ਗੋਲੀਆਂ ਮਾਰੀਆਂ ਕਿਹਦੇ ਆ?
ਬਿਕਰਮਜੀਤ ਸਿੰਘ ਦੇ।
ਬਿਕਰਮਜੀਤ ਸਿੰਘ ਸਨ of ਕੀ ਕੰਮ ਕਰਦਾ ਉਹ?
ਜੀ- ਜੀਤ ਸਿੰਘ। ਇਹ ਖੇਤੀਬਾੜੀ ਦਾ ਕਰਦਾ, ਜੱਟ ਜ਼ਿਮੀਂਦਾਰ ਆ ਤੇ ਡੇਅਰੀ ਦਾ ਵੀ ਧੰਦਾ ਕਰਦਾ ਨਾਲ।
ਤੇ ਹੁਣ ਕਿੱਦਾਂ ਹਾਲਤ ਕਿੱਦਾਂ ਉਹਦੀ?
ਹਾਲਤ ਉਹਦੀ ਮੰਦੀ ਸੀ ਤੇ ਉਹਨੂੰ ਲੈ ਕੇ ਗਏ ਆ ਗੰਭੀਰ ਭਾ- ਹਾਲਤ ਦੇ ਵਿੱਚ।
ਕੀ ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਇਨਸਾਫ ਹੋਣਾ ਚਾਹੀਦਾ।
ਪੁਲਿਸ ਪਹੁੰਚੀ ਮੌਕੇ ਤੇ?
ਮੌਕੇ ਪਹੁੰਚ ਗਈ।
ਤੁਹਾਡਾ?
ਬਲਕਾਰ ਸਿੰਘ ਜੀ।
ਕੀ ਗੱਲਬਾਤ ਹੋਈ ਪਿੰਡ ਭੈਲ ਚ?
ਭੈਲ ਜੀ ਆਏ ਅਨਸਰ ਤੇ ਬਿਕਰਮਜੀਤ ਸਿੰਘ ਤੇ ਗੋਲੀਆਂ ਮਾਰ ਕੇ ਡੇੜੀ 'ਚ।
ਕਿੰਨੇ ਬੰਦੇ ਆਏ ਗੋਲੀਆਂ ਮਾਰਨ ਵਾਲੇ?
ਦੋ ਬੰਦੇ ਆਏ ਆ।
ਤੇ ਗੋਲੀ ਕਿੱਥੇ ਕਿੱਥੇ ਲੱਗੀ ਉਹਦੇ?
ਗੋਲੀਆਂ ਪੱਟਾਂ 'ਚ ਲੱਗੀਆਂ।
ਕੀ ਹਾਲਤ ਹੈ ਉਹਦੀ?
ਹਾਲ ਗੰਭੀਰ ਆ ਗਈ ਜੀ, ਲੈ ਕੇ ਗਏ ਬੰਦੇ ਸਾਡੇ।
ਕੀ ਮੰਗ ਕਰਦੇ ਜੀ?
ਮੰਗ ਇਨਸਾਫ ਮੰਗਦੇ ਜੀ।
ਇਹ ਲੱਗਦਾ ਨਹੀਂ ਉਹ ਗੁੰਡਾਗਰਦੀ ਦਾ ਜ਼ਿਆਦਾ?
ਨਾ ਜੀ, ਇਹ ਗੁੰਡਾਗਰਦੀ ਦੇ ਖੇਤੀਬਾੜੀ ਕਰਦਾ ਪਹਿਲਾਂ ਤੋਂ ਹੀ, ਬਚਪਨੇ ਤੋਂ ਹੀ।
ਬਹੁਤ ਸ਼ਰੀਫ ਮੁੰਡਾ ਵਾ।
ਸ਼ਰੀਫ ਮੁੰਡਾ ਸਾਡਾ, ਭਤੀਜਾ ਹੀ ਲੱਗਦਾ ਸਾਡਾ।
ਕੀ ਮੰਗ ਕੀ ਕਰਦੇ ਜੀ?
ਅਸੀਂ ਇਨਸਾਫ ਮੰਗਦੇ ਹਾਂ ਜੀ।